ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਤੁਹਾਡਾ ਮੇਰੇ YouTube channel Arsh Hi-Tech Info ਤੇ ਬਹੁਤ-ਬਹੁਤ ਸਵਾਗਤ ਹੈ। ਜਿੱਦਾਂ ਕਿ ਤੁਸੀਂ ਸਕਰੀਨ ਤੇ ਪੜ੍ਹ ਹੀ ਲਿਆ ਹੋਵੇਗਾ ਕਿ ਅੱਜ ਦੀ ਸਾਡੀ ਜਿਹੜੀ ਵੀਡੀਓ ਹੈਗੀ ਹੈ, ਉਹ ITI ਪਾਸ ਸਿਖਿਆਰਥੀਆਂ ਦੇ ਰਿਜ਼ਲਟ ਦੇ ਬਾਬਤ ਹੋਣ ਵਾਲੀ ਹੈ। ਸੋ ਜੇਕਰ ਤੁਸੀਂ ITI ਪਾਸ ਹੋ ਤੇ ਹੁਣੇ ਰੀਸੈਂਟਲੀ ਪਾਸ ਕੀਤੀ ਹੈ ਜਾਂ ਪਿਛਲੇ 2-3 ਸਾਲਾਂ ਤੋਂ ਜਿਹੜੇ SIDPORTAL ਦੇ ਅੰਡਰ ਜਿਨ੍ਹਾਂ ਨੇ ਪਾਸ ਕੀਤੀ ਹੈ, ਤਾਂ ਉਹ ਆਪਣੇ ਘਰ ਬੈਠੇ ਹੀ ਸਰਟੀਫਿਕੇਟ ਡਾਊਨਲੋਡ ਕਰ ਸਕਦੇ ਆ। ਕਿੱਦਾਂ ਕਰ ਸਕਦੇ ਆ, ਉਹ ਆਪਾਂ ਇਸ ਬਾਰੇ ਜਾਣੀਏ। ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣੇ ਕੰਪਿਊਟਰ ਦੇ ਜਿਹੜੇ ਆ ਉਹ ਵੈਬ ਬਰਾਊਜ਼ਰ ਨੂੰ ਓਪਨ ਕਰਨਾ, ਜਿੱਦਾਂ ਕਿ ਮੈਂ Google Chrome ਨੂੰ ਜਿਹੜਾ ਓਪਨ ਕਰ ਲਿਆ ਹੈ। ਜਦੋਂ ਮੈਂ Google Chrome ਨੂੰ ਓਪਨ ਕਰ ਲਿਆ ਹੈ, ਤਾਂ ਉਹਦੇ ਵਿੱਚ ਮੈਂ ਆਪਣੇ ਐਡਰੈਸ ਬਾਕਸ ਦੇ ਵਿੱਚ ਜਾ ਕੇ SID search ਕਰੂੰਗਾ। SID ਜਦੋਂ ਮੈਂ ਸਰਚ ਕੀਤਾ, ਜਾਂ SID result ਲਿਖ ਦਿਓ ਜਾਂ SID ਲਿਖ ਦਿਓ, ਤਾਂ ਜਿਹੜਾ ਪਹਿਲਾ ਹੀ ਸਾਨੂੰ ਲਿੰਕ ਪ੍ਰੋਵਾਈਡ ਹੋਊਗਾ, ਉਹ ਵਾਲੇ ਲਿੰਕ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੈਂ ਉੱਤੇ ਕਲਿੱਕ ਕਰ ਦਿੱਤਾ ਹੈ। ਜਦੋਂ ਇਹ ਥੋੜ੍ਹਾ ਜਿਹਾ ਟਾਈਮ ਲੈ ਰਹੀ ਹੈ ਜਿਹੜੀ ਹੈ ਵੈਬਸਾਈਟ ਖੁੱਲ੍ਹਣ ਦੇ ਵਾਸਤੇ, ਕਿਉਂਕਿ ਵੱਡੀ ਵੈਬਸਾਈਟ ਹੋਣ ਕਰਕੇ ਥੋੜ੍ਹਾ ਜਿਹਾ ਜਿਹੜਾ ਇਹ ਟਾਈਮ ਜ਼ਰੂਰ ਲਊਗੀ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਚਾਰ ਆਪਸ਼ਨ ਦਿਖਾਈ ਦੇ ਰਿਹਾ, ਤਾਂ ਤੁਸੀਂ ਜੋ ITI option ਹੈ ਉਹ ਸਿਲੈਕਟ ਕਰ ਲੈਣਾ। ਤਾਂ ਜਦੋਂ ਮੈਂ ਰਿਜ਼ਲਟ ਸਿਲੈਕਟ ਕੀਤਾ ਤਾਂ ਇੱਕ ਨਵਾਂ ਟੈਬ ਓਪਨ ਹੋ ਗਿਆ, ਜਿਹਦੇ 'ਚ ਮੈਂ ਆਪਣੇ ਆਪ ਨੂੰ ਲੌਗਇਨ ਕਰਨਾ। ਉੱਪਰ ਲੌਗਇਨ ਦਾ ਤੁਹਾਨੂੰ ਜਿਹੜਾ ਆਪਸ਼ਨ ਦਿਖਾਈ ਦੇ ਰਿਹਾ ਹੋਊਗਾ। ਜਦ ਮੈਂ ਲੌਗਇਨ 'ਤੇ ਕਲਿੱਕ ਕੀਤਾ ਤਾਂ ਇੱਥੇ ਦੋ ਆਪਸ਼ਨ ਕਲਿੱਕ ਹੋਏ, CITS ਅਤੇ CTS। ਜਿਹੜੇ ਤਾਂ ਬੱਚੇ ITI ਕਰ ਰਹੇ ਆ ਤਾਂ ਉਹ CTS select ਕਰਨਗੇ, ਅਤੇ ਜੇ ਕੋਈ CTI ਕਰ ਰਿਹਾ ਤਾਂ ਉਹ CITS, ਜਿਹੜੀ ਕਿ ਟੀਚਰ ਟ੍ਰੇਨਿੰਗ ਹੁੰਦੀ ਹੈ। ਠੀਕ ਹੈ ਜੀ। ਤਾਂ ਮੈਂ ITI ਦੀ ਗੱਲ ਕਰ ਰਿਹਾ, ਅਗਰ ਤੁਸੀਂ CTI ਕੀਤੀ ਹੈ ਤਾਂ ਤੁਸੀਂ ਵੀ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਜੀ। ਤਾਂ CTS 'ਤੇ ਕਲਿੱਕ ਕਰਕੇ ਸਭ ਤੋਂ ਥੱਲੜਾ ਜਿਹੜਾ ਆਪਸ਼ਨ ਆ ਰਿਹਾ ਟ੍ਰੇਨੀ ਦਾ, ਉਹਦੇ 'ਤੇ ਮੈਂ ਕਲਿੱਕ ਕਰ ਦੇਣਾ। ਠੀਕ ਹੈ ਜੀ। ਤਾਂ ਮੇਰੇ ਤੋਂ ਹੁਣ PRN number ਅਤੇ ਮੇਰੀ ਡੇਟ ਆਫ ਬਰਥ the demand ਕਰ ਰਿਹਾ ਹੈ। ਤੋ ਜਿਹੜਾ ਤੁਹਾਡਾ ਕੰਪਲੀਟ PRN number ਹੋਏਗਾ, ਉਹ ਤੁਸੀਂ ਇੱਥੇ ਐਂਟਰ ਕਰ ਦੇਣਾ। ਜਿਵੇਂ ਕਿ R ਤੋਂ ਸ਼ੁਰੂ ਹੁੰਦਾ ਤਾਂ ਆਪਾਂ R ਤੋਂ ਹੀ ਸ਼ੁਰੂ ਕਰਾਂਗੇ। ਤਾਂ ਜੋ ਵੀ ਮੇਰਾ ਆਪਣਾ ਹੋਏਗਾ PRN number, ਠੀਕ ਹੈ, ਪਰਮਾਨੈਂਟ ਨੰਬਰ, ਉਹ ਮੈਂ ਇੱਥੇ ਐਂਟਰ ਕਰ ਦੇਣਾ। ਠੀਕ ਹੈ ਜੀ। ਉਸ ਤੋਂ ਬਾਅਦ ਮੇਰੀ ਡੇਟ ਆਫ ਬਰਥ ਆਏਗੀ, ਜੋ ਮੇਰੀ ਡੇਟ ਆਫ ਬਰਥ ਹੋਏਗੀ ਉਹ ਵੀ ਮੈਂ ਇੱਥੇ ਐਂਟਰ ਕਰ ਦੇਣੀ ਹੈ ਜੀ। ਇਹ ਦੋਨੇ ਚੀਜ਼ਾਂ ਐਂਟਰ ਕਰਨ ਤੋਂ ਬਾਅਦ ਮੈਂ ਲੌਗਇਨ ਕਰੂੰਗਾ। ਠੀਕ ਹੈ। ਤੁਸੀਂ ਦੇਖ ਸਕਦੇ ਹੋ ਕਿ ਮੇਰਾ ਜਿਹੜਾ ਪ੍ਰੋਫਾਈਲ ਆ ਉਹ ਲੌਗਇਨ ਹੋ ਰਹੀ ਹੈ। ਤਾਂ ਇਹ ਲੌਗਇਨ ਵੇਲੇ ਤੁਸੀਂ ਦੇਖ ਸਕਦੇ ਹੋ, ਇਹ ਹੁਣ ਮੇਰੇ ਇੱਕ ਸਟੂਡੈਂਟ ਦੀ ਜਿਹੜੀ ਆ ਉਹ ਪ੍ਰੋਫਾਈਲ ਓਪਨ ਹੋ ਚੁੱਕੀ ਹੈ ਅਤੇ ਖੱਬੇ ਪਾਸੇ ਮੇਰੀ ਸਾਰੀ ਜਿਹੜੀ ਆ ਰਿਜ਼ਲਟ ਦੀ ਡਿਟੇਲ ਆ ਚੁੱਕੀ ਹੈ, ਪ੍ਰੈਕਟੀਕਲ ਐਗਜ਼ਾਮ ਦੀ, CBT examination ਦੀ। ਠੀਕ ਹੈ। ਤਾਂ ਸੈਕਿੰਡ ਲਾਸਟ ਅਤੇ ਸੈਕਿੰਡ ਥਰਡ ਜਿਹੜਾ ਆਪਸ਼ਨ ਹੈਗਾ, ਇਹ ਤੁਹਾਡੇ ਵਾਸਤੇ ਜ਼ਰੂਰੀ ਹੈ, ਜਿਵੇਂ ਡਾਊਨਲੋਡ ਮਾਰਕਸ਼ੀਟ ਅਤੇ ਡਾਊਨਲੋਡ ਸਰਟੀਫਿਕੇਟ। ਆਪਣੇ ITI ਦੇ ਦੋ ਤਰ੍ਹਾਂ ਦੇ ਸਰਟੀਫਿਕੇਟ ਹੁੰਦੇ ਆ, ਇੱਕ ਤੁਹਾਨੂੰ ਡਿਗਰੀ ਟਾਈਪ ਸਰਟੀਫਿਕੇਟ, ਜਿਹਨੂੰ NTC ਬੋਲਦੇ ਆ, ਉਹ ਮਿਲਦਾ, ਅਤੇ ਇੱਕ ਮਾਰਕਸ਼ੀਟ ਜਿਹੜੀ ਹੈ ਸਾਨੂੰ ਮਿਲਦੀ ਹੈ, ਜਿਹਦੇ 'ਚ ਸਾਡੇ ਨੰਬਰਾਂ ਦਾ ਵੇਰਵਾ ਹੁੰਦਾ। ਤਾਂ ਸਭ ਤੋਂ ਪਹਿਲਾਂ ਆਪਾਂ ਮਾਰਕਸ਼ੀਟ ਡਾਊਨਲੋਡ ਕਰਦੇ ਹਾਂ। ਤਾਂ ਜਦੋਂ ਮੈਂ ਡਾਊਨਲੋਡ ਮਾਰਕਸ਼ੀਟ ਦੇ ਉੱਤੇ ਕਲਿੱਕ ਕੀਤਾ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਸਾਹਮਣੇ ਇੱਕ ਜਿਹੜੀ ਆ ਰੋ ਜਿਹੀ ਡਿਸਪਲੇ ਹੋ ਰਹੀ ਹੈ, ਜਿਹਦੇ 'ਚ ਮੇਨਜ਼ ਲਿਖ ਕੇ ਮੇਰਾ ਟ੍ਰੇਨਿੰਗ ਕੋਡ ਅਤੇ ਈਅਰ ਲਿਖਿਆ ਹੋਇਆ। ਠੀਕ ਹੈ ਜੀ। ਤਾਂ ਮਾਰਕਸ਼ੀਟ ਜਨਰੇਟਡ ਹੋਈ ਹੋਈ ਹੈ, ਮੇਰਾ ਸਟੇਟਸ ਯਾਨੀ ਕਿ ਮੈਂ ਡਾਊਨਲੋਡ ਕਰ ਸਕਦਾ। ਅਤੇ ਇਹਦੇ ਨਾਲ ਜਿਹੜੇ ਆਹ ਤਿੰਨ ਬਿੰਦੂ ਜਿਹੇ ਦਿਖਾਈ ਦੇ ਰਹੇ ਆ, ਇਹਦੇ 'ਤੇ ਜਦੋਂ ਮੈਂ ਕਲਿੱਕ ਕਰਾਂਗੇ ਤਾਂ ਉੱਪਰ ਡਾਊਨਲੋਡ ਮਾਰਕਸ਼ੀਟ ਦਾ ਆਪਸ਼ਨ ਆ ਗਿਆ। ਤਾਂ ਮੈਂ ਡਾਊਨਲੋਡ ਮਾਰਕਸ਼ੀਟ ਦੇ ਉੱਤੇ ਕਲਿੱਕ ਕਰ ਦੇਣਾ। ਠੀਕ ਹੈ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੀ ਜਿਹੜੀ ਆ ਉਹ ਅਗਲੇ ਟੈਬ ਦੇ ਵਿੱਚ ਮਾਰਕਸ਼ੀਟ ਜਿਹੜੀ ਆ ਉਹ ਖੁੱਲ੍ਹ ਰਹੀ ਹੈ। ਥੋੜ੍ਹਾ ਜਿਹਾ ਸਮਾਂ ਜ਼ਰੂਰ ਲਵੇਗੀ ਤੇ ਮੇਰੀ ਮਾਰਕਸ਼ੀਟ ਜਿਹੜੀ ਹੈ ਸਾਡੇ ਸਾਹਮਣੇ ਖੁੱਲ੍ਹ ਕੇ ਤਿਆਰ ਹੈ। ਤਾਂ ਮੈਂ ਇਸ ਨੂੰ PDF ਵਿੱਚ ਸੇਵ ਕਰਕੇ ਰੱਖ ਸਕਦਾ। ਇਸੇ ਤਰੀਕੇ ਹੀ ਮੈਂ ਜਿਹੜਾ ਆਪਣੀ ਸਰਟੀਫਿਕੇਟ ਨੂੰ ਵੀ ਡਾਊਨਲੋਡ ਕਰ ਸਕਦਾ। ਜਦੋਂ ਸਰਟੀਫਿਕੇਟ 'ਤੇ ਕਲਿੱਕ ਕਰੂੰਗਾ ਤਾਂ ਸਰਟੀਫਿਕੇਟ ਵਾਲੀ ਰੋ ਆ ਗਈ। ਉਵੇਂ ਸਟੇਟਸ ਜਿਹੜਾ ਹੈਗਾ ਉਹ ਜਨਰੇਟਡ ਆਲਰੇਡੀ, ਜੇਕਰ ਤੁਹਾਡਾ ਰਿਜ਼ਲਟ ਪਾਸ ਹੈ ਤਾਂ ਉਹ ਜਨਰੇਟ ਹੀ ਹੋਵੇਗੀ। ਰਿਜ਼ਲਟ ਤੋਂ 2-4 ਦਿਨ ਬਾਅਦ ਹੀ ਇਹ ਜਨਰੇਟ ਹੋ ਜਾਂਦਾ, ਠੀਕ ਹੈ। ਕਈ ਵਾਰੀ ਤਾਂ ਨਾਲ ਦੀ ਨਾਲ ਹੀ ਜਨਰੇਟ ਹੋ ਜਾਂਦੀ ਹੈ। ਤਾਂ ਐਕਸ਼ਨ ਦੇ ਵਿੱਚ ਮੈਂ ਕਲਿੱਕ ਕਰਕੇ ਡਾਊਨਲੋਡ ਸਰਟੀਫਿਕੇਟ 'ਤੇ ਕਲਿੱਕ ਕਰ ਦੇਣਾ। ਉਸੇ ਤਰੀਕੇ ਫਿਰ ਜਿਹੜੀ ਹੈ ਮੇਰੀ ਜਿਹੜੀ ਸਰਟੀਫਿਕੇਟ ਦੀ ਜਿਹੜੀ PDF ਆ, ਉਹ ਵੀ ਮੇਰੇ ਅਗਲੇ ਟੈਬ ਦੇ ਵਿੱਚ ਖੁੱਲ੍ਹਣ ਲਈ ਥੋੜ੍ਹਾ ਜਿਹਾ ਸਮਾਂ ਲੈ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਮੇਰੀ ਜਿਹੜੀ ਹੈ ਇਹ ਸਰਟੀਫਿਕੇਟ ਵੀ ਮੇਰੇ ਕੋਲੇ ਓਪਨ ਹੋ ਚੁੱਕਾ। ਤਾਂ ਇਹ ਦੋਨੇ ਜਿਹੜੀਆਂ PDFs ਆ, ਮੈਂ ਆਪਣੇ ਡਰਾਈਵ ਦੇ ਵਿੱਚ ਜਾਂ ਆਪਣੇ ਕੋਲੇ ਪੱਕੇ ਤੌਰ 'ਤੇ ਸਾਂਭ ਕੇ ਰੱਖ ਸਕਦਾ। ਸੋ ਡਿਜੀਟਲੀ ਸਾਡੇ ਕੋਲੇ ਸਰਟੀਫਿਕੇਟ ਆ ਗਏ। ਕਦੇ ਵੀ ਤੁਸੀਂ ਹਾਰਡ ਪੇਜ ਦੇ ਉੱਤੇ ਕਲਰਡ ਪ੍ਰਿੰਟ ਕਢਾ ਕੇ ਇਹਨਾਂ ਨੂੰ ਆਪਦੇ ਕੋਲੇ ਰੱਖ ਸਕਦੇ ਹੋ, ਜਾਂ ਤੁਸੀਂ ਕਲਾਊਡ ਸਟੋਰੇਜ ਦੇ ਉੱਤੇ ਵੀ ਆਪਣੇ ਇਹ ਸਰਟੀਫਿਕੇਟ ਰੱਖ ਸਕਦੇ ਹੋ। ਸੋ ਆਸ ਹੈ ਕਿ ਤੁਹਾਨੂੰ ਮੇਰੀ ਇਹ ਜਿਹੜੀ ਜਾਣਕਾਰੀ ਸਮਝ ਲੱਗੀ ਹੋਊਗੀ। ਅਗਰ ਪਸੰਦ ਆਈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਨਾਲ ਦੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।